ਸਾਕਾ ਨੀਲਾ ਤਾਰਾ ਦੀ ਬਰਸੀ ਮੌਕੇ ਟਲਿਆ ਟਕਰਾਅ, Jathedar Gargaj ਨੇ ਫਸੀਲ ਤੋਂ ਨਹੀਂ ਦਿੱਤਾ ਸੰਦੇਸ਼, ਅਰਦਾਸ 'ਚ ਹੀ ਚੱਕੇ ਕੌਮ ਦੇ ਮੁੱਦੇ, ਕਿਹਾ ਇੱਕ ਦਿਨ ਸਾਰੀਆਂ ਜਥੇਦਾਰੀ ਜਥੇਬੰਦੀਆਂ ਮੈਨੂੰ ਦੇਣਗੀਆਂ ਸਿਰੋਪਾ। ਸ਼ਹੀਦੀ ਸਮਾਗਮ ਤੋਂ ਬਾਅਦ ਬੋਲੇ Harnam singh khalsa, ਕਿਹਾ ਧਾਮੀ ਦੀ ਦੂਰ ਅੰਦੇਸ਼ੀ ਨਾਲ ਟਲਿਆ ਟਕਰਾਅ, ਜਥੇਦਾਰ ਦੇ ਵਿਰੋਧ ਤੇ ਹੁਣ ਵੀ ਹਾਂ ਕਾਇਮ। ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਭੇਜਣ ਵਾਲੇ ਐਸਐਸਪੀ ਵਿਜੀਲੈਂਸ ਸਸਪੈਂਡ, ਆਪ ਬੋਲੀ ਆਸ਼ੂ ਦੇ ਐਸਐਸਪੀ ਨਾਲ ਲਿੰਕ, ਆਸ਼ੂ ਦਾ ਪਲਟਵਾਰ, ਕਿਹਾ ਮੇਰੀ ਐਸਐਸਪੀ ਨਾਲ ਨਹੀਂ ਕੋਈ ਸਾਂਝ, ਨਾ ਹੋਈ ਕੋਈ ਮੁਲਾਕਾਤ। ਆਪ ਦਾ ਭਾਰਤ ਭੂਸ਼ਣ ਆਸ਼ੂ ਤੇ ਵੱਡਾ ਇਲਜ਼ਾਮ, ਕਿਹਾ ਆਸ਼ੂ ਨੇ ਹਮਦਰਦੀ ਬਟੋਰਨ ਲਈ ਖੁਦ ਨੂੰ ਕਰਵਾਏ ਸੰਮਨ ਤਾਂ ਜੋ ਇਲੈਕਸ਼ਨ 'ਚ ਹੋ ਸਕੇ ਫਾਇਦਾ। ਸਮਾਣਾ ਸਕੂਲ ਵੈਨ ਹਾਦਸੇ ਦੇ ਪੀੜਤਾਂ ਦਾ ਪਟਿਆਲਾ ਡੀਸੀ ਤੇ ਫੁੱਟਿਆ ਗੁੱਸਾ, ਡੀਸੀ ਦੀ ਆਰਤੀ ਉਤਾਰ ਕੇ ਜਤਾਇਆ ਰੋਸ, ਕਿਹਾ ਹਾਦਸੇ ਦੇ ਇੱਕ ਮਹੀਨੇ ਬਾਅਦ ਕਿਉਂ ਆਈ ਯਾਦ, ਸੱਤ ਮਈ ਨੂੰ ਭਿਆਨਕ ਹਾਦਸੇ 'ਚ ਗਈ ਸੀ ਛੇ ਬੱਚਿਆਂ ਦੀ ਜਾਨ। ਫਿਰੋਜ਼ਪੁਰ 'ਚ ਨਸ਼ੇ ਦੀ ਭੇਟ ਚੜਿਆ ਮਾਪਿਆਂ ਦਾ ਇਕਲੌਤਾ ਪੁੱਤ, ਨਸ਼ੇ ਦੀ ਓਵਰਡੋਜ਼ ਕਰਕੇ ਬਹਾਲ ਸਿੰਘ ਦੀ ਹੋਈ ਮੌਤ। ਜਲਾਲਾਬਾਦ ਦੇ ਪਿੰਡ ਇਸਲਾਮਵਾਲਾ 'ਚ ਸਰਪੰਚ ਦਾ ਬੇਟਾ ਵੀ ਚੜਿਆ ਨਸ਼ੇ ਦੀ ਭੇਟ। ਚੰਡੀਗੜ੍ਹ 'ਚ ਬਿਜਲੀ ਮੰਤਰੀਆਂ ਦੀ ਹੋਈ ਮੀਟਿੰਗ, ਗਿਆਰਾਂ ਸੂਬਿਆਂ ਦੇ ਮੰਤਰੀ ਬੈਠਕ 'ਚ ਹੋਏ ਸ਼ਾਮਲ। ਮਨੋਹਰ ਲਾਲ ਬੋਲੇ ਦੋ ਹਜ਼ਾਰ ਬੱਤੀ ਤੱਕ ਪੰਤਾਲੀ ਲੱਖ ਕਰੋੜ ਦਾ ਹੋਏਗਾ ਨਿਵੇਸ਼। ਭਾਰਤ ਤੇ ਕੈਨੇਡਾ ਦੇ ਤਣਾਅਪੂਰਨ ਰਿਸ਼ਤਿਆਂ ਵਿਚਾਲੇ ਕੈਨੇਡਾ ਜਾਣਗੇ ਪੀਐਮ ਮੋਦੀ, ਜੀ ਸੱਤ ਸਿਖਰ ਸੰਮੇਲਨ ਲਈ ਮਿਲਿਆ ਸੱਦਾ, ਕੈਨੇਡਾ 'ਚ ਪੰਦਰਾਂ ਤੋਂ ਸਤਾਰਾਂ ਜੂਨ ਤੱਕ ਹੋਣਾ ਹੈ ਸੰਮੇਲਨ। ਦੇਸ਼ ਨੂੰ ਮਿਲਿਆ ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ, ਪੀਐਮ ਮੋਦੀ ਨੇ ਚਨਾਬ ਰੇਲਵੇ ਪੁਲ ਦਾ ਕੀਤਾ ਉਦਘਾਟਨ, ਕਸ਼ਮੀਰ ਤੱਕ ਦੌੜੇਗੀ ਵੰਦੇ ਭਾਰਤ। ਹਰਿਆਣਾ 'ਚ ਤਬਾਦਲੇ ਲਈ ਹੁਣ ਅਧਿਆਪਕਾਂ ਨੂੰ ਦੇਣੀ ਹੋਏਗੀ ਪ੍ਰੀਖਿਆ, ਸੰਸਕ੍ਰਿਤੀ ਮਾਡਲ ਸਕੂਲਾਂ ਤੇ ਪੀਐਮ ਸ਼੍ਰੀ ਸਕੂਲਾਂ 'ਚ ਤਬਾਦਲਿਆਂ ਨੂੰ ਲੈ ਕੇ ਸਰਕਾਰ ਦਾ ਫੈਸਲਾ, ਹਰਿਆਣਾ ਸਿੱਖਿਆ ਬੋਰਡ ਦੀ ਜ਼ਿੰਮੇਵਾਰੀ। ਆਮ ਲੋਕਾਂ ਨੂੰ ਈਐਮਆਈ 'ਚ ਮਿਲੇਗੀ ਵੱਡੀ ਰਾਹਤ, ਰੈਪੋ ਰੇਟ 'ਚ ਪੁਆਇੰਟ ਪੰਜਾਹ ਫੀਸਦ ਕਟੌਤੀ, ਹੋਮ ਲੋਨ ਹੋਣਗੇ ਸਸਤੇ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਜੇ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਤੋਂ। ਅੱਜ ਸਾਕਾ ਨੀਲਾ ਤਾਰਾ ਯਾਨੀ ਆਪਰੇਸ਼ਨ ਬਲੂ ਸਟਾਰ ਦੀ ਇਕਤਾਲੀਵੀਂ ਬਰਸੀ ਸੀ ਤੇ ਇਸ ਬਰਸੀ ਮੌਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਫਸੀਲ ਤੋਂ ਕੌਮ ਨੂੰ ਸੁਨੇਹਾ ਨਹੀਂ ਦੇ ਸਕੇ, ਪਰ ਉਹਨਾਂ ਨੇ ਅਰਦਾਸ ਕੀਤੀ ਤੇ ਅਰਦਾਸ ਤੋਂ ਬਾਅਦ ਆਪਣੀਆਂ ਗੱਲਾਂ ਕਹਿ ਦਿੱਤੀਆਂ, ਪਰ ਇਸ ਨਾਲ ਇੱਕ ਵੱਡਾ ਟਕਰਾਅ ਹੋਣ ਤੋਂ ਟਲ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਕਾ ਨੀਲਾ ਤਾਰਾ ਦੀ ਬਰਸੀ ਮੌਕੇ ਟਕਰਾਅ ਹੋਣੋਂ ਟਲ ਗਿਆ ਤੇ ਇਹ ਸਭ ਕੁਝ ਉਦੋਂ ਹੋਇਆ ਜਦੋਂ ਜਥੇਦਾਰ ਗਿਆਨੀ Gargaj ਨੇ ਫਸੀਲ ਤੋਂ ਸੰਦੇਸ਼ ਨਹੀਂ ਦਿੱਤਾ। ਇਸ ਦੀ ਬਜਾਏ ਵਿਚਲਾ ਰਾਹ ਕੱਢਦਿਆਂ ਖੁਦ ਹੀ ਅਰਦਾਸ ਕੀਤੀ ਤੇ ਬਿਨਾਂ ਕੋਈ ਸੁਨੇਹਾ ਪੜ੍ਹਿਆਂ ਹੀ ਸੰਗਤ ਨੂੰ ਗੁਰੂ ਦਾ ਸੰਦੇਸ਼ ਦਿੱਤਾ। ਸਿੱਖ ਕੌਮ ਨੂੰ ਇਕੱਠੇ ਹੋ ਕੇ ਸੰਵਾਦ ਕਰਨ ਲਈ ਕਿਹਾ ਤਾਂ ਜੋ ਕੌਮ ਦੇ ਮਸਲੇ ਹੱਲ ਹੋ ਸਕਣ।
ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪਹਿਲ ਦਿੱਤੀ। ਤੋ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ, ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆਇਆਂ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਆ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ।
ਉਧਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਗਿਆਨੀ Gargaj ਦੀ ਥਾਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ Harjinder Singh Dhami ਨੇ ਸਨਮਾਨਿਤ ਕੀਤਾ ਅਤੇ ਅਕਾਲ ਤਖਤ ਸਾਹਿਬ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਟਕਰਾਅ ਨਾ ਹੋਣ ਤੇ ਸਿੱਖ ਜਥੇਬੰਦੀਆਂ ਦਾ ਧੰਨਵਾਦ ਕੀਤਾ।
ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰੱਪਾ ਸੀ ਵੀ ਜੀ ਉੱਥੇ ਛੇ ਤਰੀਕ ਨੂੰ ਆਹ ਹੋ ਜਾਊਗਾ, ਆਹ ਹੋ ਜਾਊਗਾ, ਤੇ ਮੈਂ ਸਮਝਦਾ ਗੁਰੂ ਕੇ ਸਿੱਖ ਜਿਸ ਢੰਗ ਦੇ ਨਾਲ ਉੱਥੇ ਅੱਜ ਜੁੜ ਕੇ ਬੈਠੇ ਸੀ, ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਾਣ।
ਇਸੇ ਵਿਚਾਲੇ ਗਿਆਨੀ Gargaj ਨੇ ਉਮੀਦ ਜਤਾਈ ਕਿ ਇੱਕ ਦਿਨ ਉਹਨਾਂ ਨੂੰ ਸਾਰੀਆਂ ਜਥੇਬੰਦੀਆਂ ਸਨਮਾਨਿਤ ਕਰਨਗੀਆਂ, ਜਦਕਿ Harnam singh khalsa ਨੇ ਸਪਸ਼ਟ ਕੀਤਾ ਕਿ ਅਕਾਲ ਤਖਤ ਸਾਹਿਬ ਤੇ ਸਰਬ ਪ੍ਰਵਾਨਿਤ ਜਥੇਦਾਰ ਲੱਗਣਾ ਚਾਹੀਦਾ ਹੈ।
ਮੈਂ ਕਹਿੰਦਾ ਜੀ ਇੱਕ ਦਿਨ ਆਊਗਾ, ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ।
ਨਹੀਂ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਅਸੀਂ ਇੱਕ ਨਹੀਂ ਅਨੇਕਾਂ ਵਾਰੀ ਇਹ ਗੱਲ ਕਹਿ ਚੁੱਕੇ ਹਾਂ ਕਿ ਅਸੀਂ ਸ- ਮੈਂ ਥੋੜ੍ਹੋ ਇਕੱਲੇ ਦੀ ਗੱਲ ਹੈ, ਨਿਹੰਗ ਸਿੰਘ ਜਥੇਬੰਦੀਆਂ ਖੜੀਆਂ, ਮੈਂ ਇਹਨਾਂ ਤੋਂ ਬਾਹਰ ਥੋੜ੍ਹੋ ਹਾਂ, ਸੰਤ ਸਮਾਜ ਤੋਂ ਬਾਹਰ ਨਹੀਂ, ਸਿੱਖ ਸੰਪਰਦਾਵਾਂ ਤੋਂ ਬਾਹਰ ਨਹੀਂ, ਸਿੱਖ ਜਥੇਬੰਦੀਆਂ ਫੈਡਰੇਸ਼ਨ ਦੇ ਪ੍ਰਧਾਨ ਖੜੇ ਆ, ਮੈਂ ਇਹ ਸਾਰਿਆਂ ਦੇ ਨਾਲ ਹੀ ਮਿਲ ਕੇ ਅਹ, ਕੋਈ ਫੈਸਲਾ ਲੈ ਸਕਦਾ, ਮੈਨੂੰ ਇਕੱਲੇ ਨੂੰ ਅਧਿਕਾਰ ਨਹੀਂ।
ਤੁਸੀਂ ਅਹ, ਕਹਿੰਦੇ ਹੋ ਕਿ ਜਿਹਦੇ ਜਿੱਥੇ ਪਹਿਲਾ ਸਟੈਂਡ ਸੀ ਜਥੇਦਾਰ ਨਹੀਂ ਮੰਨਦੇ?
ਅਹ, ਨਹੀਂ, ਸਾਡਾ ਮ- ਅਸੀਂ ਜਥੇਦਾਰ ਸਰਬ ਪ੍ਰਵਾਨਿਤ ਜਥੇਦਾਰ ਅਕਾਲ ਤਖਤ ਤੇ ਲੱਗੇ, ਫਿਰ ਅਸੀਂ ਸਾਰੇ ਮਾਨਤਾ।
ਦੱਸ ਦਈਏ ਕਿ ਬੀਤੇ ਦਿਨੀ Harnam singh khalsa ਨੇ ਚੇਤਾਵਨੀ ਦਿੱਤੀ ਸੀ ਕਿ ਜੇ ਅਕਾਲ ਤਖਤ ਸਾਹਿਬ ਤੋਂ ਗਿਆਨੀ Gargaj ਸੁਨੇਹਾ ਦੇਣਗੇ ਤਾਂ ਟਕਰਾਅ ਹੋਏਗਾ, ਪਰ ਗਿਆਨੀ Gargaj ਵੱਲੋਂ ਅਰਦਾਸ ਕਰਨ ਨਾਲ ਇਹ ਟਕਰਾਅ ਟਲ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, ਅਮਿਤ ਸ਼ਰਮਾ ਅਤੇ ਨਪਿੰਦਰ ਬਰਾੜ ਦੀ ਰਿਪੋਰਟ, News18 punjab. ਤੇ ਜ਼ਿਕਰ ਲੁਧਿਆਣਾ ਦੀ ਜਿਮਨੀ ਚੋਣ ਦਾ, ਕਿਉਂਕਿ ਜਦੋਂ ਚੋਣਾਂ ਦਾ ਮਾਹੌਲ ਹੁੰਦਾ ਉਦੋਂ ਬਹੁਤ ਸਾਰੇ ਨਵੇਂ-ਨਵੇਂ ਇਸ਼ੂ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ। ਇੱਕ ਸਕੂਲ ਦੇ ਜ਼ਮੀਨੀ ਵਿਵਾਦ ਦਾ ਜ਼ਿਕਰ ਹੋਇਆ ਤੇ ਗੱਲ ਕਾਂਗਰਸ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਤੱਕ ਅੱਪੜ ਗਈ।
ਆਸ਼ੂ ਨੂੰ ਵਿਜੀਲੈਂਸ ਦਾ ਇਸ ਮਾਮਲੇ ਦੇ ਵਿੱਚ ਸੰਮਨ ਗਿਆ ਤਾਂ ਪੰਜਾਬ ਦੀ ਸਿਆਸਤ ਗਰਮਾ ਗਈ, ਪਰ ਉਦੋਂ ਇਹ ਮਸਲਾ ਹੋਰ ਵੱਡਾ ਹੋ ਗਿਆ ਜਦੋਂ ਇਸੇ ਮਾਮਲੇ ਦੇ ਵਿੱਚ ਐਸਐਸਪੀ ਵਿਜੀਲੈਂਸ ਨੂੰ ਸਰਕਾਰ ਨੇ ਇਹ ਕਹਿ ਕੇ ਸਸਪੈਂਡ ਕਰ ਦਿੱਤਾ ਕਿ ਐਸਐਸਪੀ ਨੇ ਆਸ਼ੂ ਨਾਲ ਮਿਲੀ ਭੁਗਤ ਦੇ ਜ਼ਰੀਏ ਇਹ ਸੰਮਨ ਭੇਜੇ ਤਾਂ ਕਿ ਆਸ਼ੂ ਨੂੰ ਚੋਣਾਂ ਦੇ ਵਿੱਚ ਫਾਇਦਾ ਹੋ ਸਕੇ। ਤੇ ਫਿਰ ਸਿਲਸਿਲਾ ਸ਼ੁਰੂ ਹੋਇਆ ਇੱਕ ਦੂਜੇ ਤੇ ਵਾਰ ਪਲਟਵਾਰ ਦਾ। ਆਸ਼ੂ ਵੀ ਸਾਹਮਣੇ ਆਏ ਤੇ ਆਪਣੇ ਤੇ ਲੱਗੇ ਇਲਜ਼ਾਮਾਂ ਦਾ ਜਵਾਬ ਦਿੱਤਾ।
ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਤੇ ਇਸ ਦੇ ਵਿੱਚ ਐਂਟਰੀ ਹੋਈ ਹੈ ਵਿਜੀਲੈਂਸ ਦੀ, ਜਿਸ ਨੇ ਲੁਧਿਆਣਾ ਦੇ ਇੱਕ ਸਕੂਲ ਦੇ ਜ਼ਮੀਨੀ ਵਿਵਾਦ ਦੇ ਮਾਮਲੇ ਦੇ ਵਿੱਚ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੂੰ ਪੁੱਛਗਿੱਛ ਦੇ ਲਈ ਸੰਮਨ ਕਰ ਦਿੱਤਾ। ਇਸ ਤੇ ਵਿਵਾਦ ਹੋ ਗਿਆ ਤੇ ਆਮ ਆਦਮੀ ਪਾਰਟੀ ਨੇ ਐਕਸ਼ਨ ਲੈਂਦਿਆਂ ਲੁਧਿਆਣਾ ਵਿਜੀਲੈਂਸ ਦੇ ਐਸਐਸਪੀ ਜਗਤਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਾਇਆ ਕਿ ਜਗਤਪ੍ਰੀਤ ਸਿੰਘ ਭਾਰਤ ਭੂਸ਼ਣ ਆਸ਼ੂ ਦਾ ਕਲਾਸ ਫੈਲੋ ਹੈ ਤੇ ਭਾਰਤ ਭੂਸ਼ਣ ਆਸ਼ੂ ਨੇ ਹਮਦਰਦੀ ਲੈਣ ਦੇ ਲਈ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਤੋਂ ਖੁਦ ਨੂੰ ਸੰਮਨ ਕਰਵਾ ਲਿਆ ਤਾਂ ਜੋ ਇਲੈਕਸ਼ਨ ਦੇ ਵਿੱਚ ਆਸ਼ੂ ਨੂੰ ਹਮਦਰਦੀ ਮਿਲ ਸਕੇ।
ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ ਚ ਹੋਏ ਬਹੁਤ ਕਰੋੜੀ ਘਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ, ਇਸ ਕਰਕੇ ਮੈਨੂੰ ਸੰਮਨ ਕਰ ਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ।
ਉਧਰ ਭਾਰਤ ਭੂਸ਼ਣ ਆਸ਼ੂ ਨੇ ਖੁਦ ਤੇ ਲੱਗ ਰਹੇ ਇਲਜ਼ਾਮਾਂ ਨੂੰ ਮੁੱਢੋਂ ਨਕਾਰ ਦਿੱਤਾ ਅਤੇ ਐਸਐਸਪੀ ਦੇ ਨਾਲ ਮੁਲਾਕਾਤ ਹੋਣ ਦੀ ਗੱਲ ਸਾਬਤ ਕਰਨ ਦੀ ਚੁਣੌਤੀ ਦਿੱਤੀ। ਆਸ਼ੂ ਨੇ ਇਲਜ਼ਾਮ ਲਾਇਆ ਕਿ ਆਮ ਆਦਮੀ ਪਾਰਟੀ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਪੂਰਾ ਡਰਾਮਾ ਰਚ ਰਹੀ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਸੰਮਨ ਜਾਰੀ ਹੋਣ ਨੂੰ ਧੱਕਾ ਕਰਾਰ ਦਿੱਤਾ।
ਵੀ ਉਹਨੇ ਗ੍ਰਿਫਤਾਰ ਕਰਨ ਤੋਂ ਮਨਾ ਕੀਤਾ ਹੋਵੇ ਤੇ ਤਾਂ ਉਹਨੂੰ ਸਸਪੈਂਡ ਕੀਤਾ ਹੋਵੇ। ਕਿਸੇ ਨੂੰ ਕਿਸੇ ਨੂੰ ਪਤਾ ਅੰਦਰਲੀ ਗੱਲ ਦਾ? ਤੇ ਅੱਜ ਉਹਦੀ ਉਹ ਇੱਕ ਹੋਰ ਸਕ੍ਰਿਪਟ ਲੈ ਕੇ ਆ ਗਏ ਡਰਾਮੇ ਦੀ ਸਾਹਮਣੇ ਵੀ ਇਹ ਮੈਂ ਮੈਂ ਤੁਹਾਨੂੰ ਫੋਟੋ ਦਿਖਾਈ ਹੈ। ਨਹੀਂ ਤਾਂ ਚਲੋ ਬਾਕੀ ਅਫਸਰਾਂ ਨੂੰ ਤਾਂ ਤੁਸੀਂ ਸੱਦ ਲਓ, ਵਿਜੀਲੈਂਸ ਨੂੰ ਵੀ ਤੁਸੀਂ ਵਿੱਚ ਬਿਠਾ ਕੇ ਮੀਟਿੰਗਾਂ ਕਰਦੇ ਰਹੇ ਹੋ, ਉਹਨਾਂ ਨੂੰ ਡਾਇਰੈਕਸ਼ਨਾਂ ਦਿੰਦੇ ਰਹੇ ਹੋ।
ਸਰਕਾਰ ਨੇ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚਲਦੇ ਇਲੈਕਸ਼ਨ ਦੇ ਵਿੱਚ ਵਿਜੀਲੈਂਸ ਦਾ ਨੋਟਿਸ ਦੇ ਕੇ ਡਰਾਉਣ ਦੀ ਤੇ ਧਮਕਾਉਣ ਦੀ ਸਾਡੇ ਸਭ ਬਿਠਾਓ ਕੋਸ਼ਿਸ਼ ਕੀਤੀ ਗਈ ਹੈ, ਇਹ ਪ੍ਰਜਾਤੰਤਰ ਤੇ ਲੋਕਤੰਤਰ ਦੇ ਖਿਲਾਫ ਹੈ।
ਇਸ ਸਾਰੇ ਵਿਵਾਦ ਦੇ ਵਿਚਾਲੇ ਬੀਜੇਪੀ ਲੀਡਰ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਤੇ ਤੰਜ ਕੱਸਿਆ ਅਤੇ ਇੱਕ ਪੋਸਟ ਸ਼ੇਅਰ ਕਰਦਿਆਂ ਸਵਾਲ ਖੜੇ ਕੀਤੇ। ਬਲੀਏਵਾਲ ਵੱਲੋਂ ਕੀਤੀ ਗਈ ਪੋਸਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਸਸਪੈਂਡ ਐਸਐਸਪੀ ਜਗਤਪ੍ਰੀਤ ਸਿੰਘ ਇਕੱਠੇ ਦਿਖਾਈ ਦੇ ਰਹੇ ਨੇ। ਬੀਜੇਪੀ ਦਾ ਇਲਜ਼ਾਮ ਹੈ ਕਿ ਇਹ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੇ ਨਾਲ ਰੋਹਿਤ ਗੌੜ, ਨਿਊਜ਼ ਅਠਾਰਾਂ।
ਤੇ ਪਿਛਲੇ ਦਿਨੀ ਪਾਤੜਾਂ ਸਮਾਣਾ ਰੋਡ ਤੇ ਹੋਏ ਸੜਕ ਹਾਦਸੇ ਦੇ ਵਿੱਚ ਜਿਹੜੇ ਬੱਚੇ ਜਿਨ੍ਹਾਂ ਦੀ ਜਾਨ ਚਲੀ ਗਈ ਸੀ, ਉਹਨਾਂ ਦੇ ਮਾਪਿਆਂ ਦਾ ਅੱਜ ਗੁੱਸਾ ਫੁੱਟਿਆ ਉੱਥੋਂ ਦੇ ਸਥਾਨਕ ਡਿਪਟੀ ਕਮਿਸ਼ਨਰ ਤੇ। ਡਿਪਟੀ ਕਮਿਸ਼ਨਰ ਕਰੀਬ ਇੱਕ ਮਹੀਨੇ ਬਾਅਦ ਇਹਨਾਂ ਪਰਿਵਾਰਾਂ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਪਰਿਵਾਰਾਂ ਦੀਆਂ ਮਹਿਲਾਵਾਂ ਨੇ ਡੀਸੀ ਦੇ ਹਾਰ ਪਾ ਕੇ ਤੇ ਆਰਤੀ ਉਤਾਰ ਕੇ ਆਪਣਾ ਰੋਸ ਜਤਾਇਆ। ਡੀਸੀ ਪ੍ਰੀਤੀ ਯਾਦਵ ਦੇ ਨਾ ਆਉਣ ਤੋਂ ਇਹ ਪਰਿਵਾਰ ਖਫਾ ਸਨ। ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਪੁੱਛਿਆ ਕਿ ਤੁਹਾਨੂੰ ਹਾਦਸੇ ਦੇ ਇੱਕ ਮਹੀਨੇ ਬਾਅਦ ਸਾਡੀ ਯਾਦ ਕਿਉਂ ਆਈ ਹੈ, ਤੁਸੀਂ ਇੱਕ ਮਹੀਨੇ ਬਾਅਦ ਕਿਉਂ ਆਏ ਹੋ? ਪੀੜਿਤ ਪਰਿਵਾਰਾਂ ਨੂੰ ਮਿਲਣ ਪਟਿਆਲਾ ਦੇ ਡੀਸੀ ਪ੍ਰੀਤੀ ਯਾਦਵ ਗਏ ਸੀ ਤਾਂ ਇੱਥੇ ਉਹਨਾਂ ਨੂੰ ਪਰਿਵਾਰਾਂ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਸੱਤ ਮਈ ਨੂੰ ਇਹ ਭਿਆਨਕ ਸੜਕ ਹਾਦਸਾ ਹੋਇਆ ਸੀ, ਜਿਸ 'ਚ ਛੇ ਸਕੂਲੀ ਬੱਚਿਆਂ ਦੀ ਜਾਨ ਗਈ ਸੀ। ਦਰਅਸਲ ਪਰਿਵਾਰ ਇਸ ਗੱਲ ਤੋਂ ਖਫਾ ਨੇ ਕਿ ਹਾਲੇ ਵੀ ਪੁਲਿਸ ਨੇ ਜਿਹੜੇ ਕਲਪਰੇਟ ਨੇ, ਮੁਲਜ਼ਮ ਨੇ ਇਸ ਮਾਮਲੇ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਔਰ ਉਹਨਾਂ ਦਾ ਇਨਸਾਫ ਹਲੇ ਅਧੂਰਾ ਹੈ।
ਥਾਲੀ ਨਾ ਗਿਰ ਜੇ। ਨਹੀਂ ਨਹੀਂ, ਚਲੋ ਚਲੋ ਬੇਟਾ, ਬੇਟਾ ਆ ਫੜਾਓ ਫੜਾਓ। ਹਾਂ, ਜੋ ਗਿਰ ਨਾ ਜਾਵੇ ਕਿਸੇ ਉੱਪਰ। ਹਾਂ, ਆ ਪਿੱਛੇ ਕਰੋ। ਨਹੀਂ, ਤੁਸੀਂ ਇੱਕ ਮਹੀਨਾ ਇੱਕ ਮਿੰਟ, ਚਾਚੀ ਚਾਚੀ, ਇੱਕ ਮਿੰਟ ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ ਬੈਠ।
ਜਿਹੜੇ ਪਰਿਵਾਰਾਂ ਨੂੰ ਅੱਜ ਡੀ ਸਾਹਿਬ ਜਾਂ ਅਸੀਂ ਮਿਲਣ ਆਏ ਹੈਗੇ ਆ, ਉਹਦੇ ਵਿੱਚ ਬੇਸਿਕਲੀ ਉਹਨਾਂ ਦੀਆਂ ਜਿਹੜੀਆਂ ਕੋਈ ਓਬਵੀਅਸਲੀ ਉਹਨਾਂ ਦਾ ਦੁੱਖ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਡਾ ਹੈ ਅਤੇ ਬਟ ਉਹਨਾਂ ਤੋਂ ਅਸੀਂ ਇਹੀ ਪੁੱਛਣ ਆਏ ਸੀ ਜੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਉਹਨਾਂ ਦੀ ਕੋਈ ਡਿਮਾਂਡ ਹੈਗੀ ਹੈ ਤਾਂ ਉਹਦੀ ਅਸੀਂ ਕੁਛ ਜੋ ਉਹਦੇ ਵਿੱਚ ਸਪੋਰਟ ਕਰ ਸਕਦੇ ਉਹ ਕਰ ਸਕੀਏ। ਅਤੇ ਉਹਨਾਂ ਦੀ ਮੇਨ ਡਿਮਾਂਡ ਜਿਹੜੀ ਹੈ ਇਹੀ ਹੈ ਕਿ ਟਿੱਪਰ ਵਾਲਾ ਜਿਹੜਾ ਉਹ ਬੰਦਾ ਹੈਗਾ ਇੱਕ ਰਣਧੀਰ ਸਿੰਘ ਹੈਗਾ, ਉਹਨੂੰ ਉਹਦੀ ਅਰੈਸਟ ਜਿਹੜੀ ਹੈ ਉਹ ਸਿਰਫ ਉਹਦੀ ਅਰੈਸਟ ਹੈਗੀ ਹੈ, ਉਹ ਅਰੈਸਟ ਜਿਹੜੀ ਪਾ ਦਿੱਤੀ ਜਾਵੇ। ਉਹਨਾਂ ਨੇ ਅੱਜ ਇੱਕ ਐਡੀਸ਼ਨਲ ਮੰਗ ਰੱਖੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਇਹ ਜੁਡੀਸ਼ੀਅਲ ਇਨਕੁਆਇਰੀ ਮਾਰਕ ਕਰ ਦਿੱਤੀ ਜਾਵੇ। ਸੋ ਇਹਦੇ ਲਈ ਸਰਕਾਰ ਨੂੰ ਉੱਪਰ ਲਿਖ ਕੇ ਭੇਜ ਦਿੱਤਾ ਜਾਊਗਾ ਕਿ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਹੈ ਅਤੇ ਸਰਕਾਰ ਵੱਲੋਂ ਮਾਰਕ ਕੀਤੀ ਜਾਵੇ। ਅਸੀਂ ਪੂਰੀ ਆਪਣੀ ਤਰਫ ਤੋਂ ਕੋਸ਼ਿਸ਼ ਕਰ ਰਹੇ ਹਾਂ ਗ੍ਰਿਫਤਾਰੀ ਕਰਵਾਉਣ ਦੀ ਅਤੇ ਐਵੇਂ ਦੀ ਕੋਈ ਗੱਲ ਨਹੀਂ, ਐਫਰਟਸ ਟੀਮ ਸਾਰੀਆਂ ਹਰ ਪ੍ਰਕਾਰ ਦੀਆਂ ਲੱਗੀਆਂ ਹੋਈਆਂ ਨੇ, ਹਰ ਸਾਈਡ ਤੋਂ ਪੁਲਿਸ ਜਿਹੜੀ ਹੈਗੀ ਆ ਗ੍ਰਿਫਤਾਰੀ ਵੱਲੋਂ ਕੋਸ਼ਿਸ਼ ਕਰ ਰਹੀ ਹੈ।
ਤੇ ਦੂਸਰੇ ਪਾਸੇ ਬਠਿੰਡਾ ਦੇ ਵਿੱਚ ਪੁਲਿਸ ਹਿਰਾਸਤ 'ਚ ਹੋਈ ਮੌਤ ਦਾ ਮਾਮਲਾ ਗਰਮਾਇਆ ਹੋਇਆ। ਨਰਿੰਦਰਦੀਪ ਸਿੰਘ ਨਾਮ ਦਾ ਨੌਜਵਾਨ ਜੋ ਇੱਕ ਟੀਚਰ ਸੀ, ਜਿਸ ਦੀ ਮੌਤ ਹੋਈ ਕਿਉਂਕਿ ਸੀਆਈਏ ਸਟਾਫ ਨੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਸੀ ਔਰ ਚਾਰ ਪੁਲਿਸ ਮੁਲਾਜ਼ਮਾਂ ਤੇ ਇਸ ਮਾਮਲੇ ਦੇ ਵਿੱਚ ਪਹਿਲਾਂ ਸਸਪੈਂਡ ਕੀਤਾ ਗਿਆ ਸੀ ਉਹਨਾਂ ਨੂੰ ਔਰ ਹੁਣ ਮਾਮਲਾ ਦਰਜ ਹੋਇਆ। ਇਸ ਤੋਂ ਇਲਾਵਾ ਦੋ ਹੋਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਮਾਮਲੇ ਦੇ ਦੋ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਬਠਿੰਡਾ ਐਸਐਸਪੀ ਦਾ ਇਹ ਬਿਆਨ ਹੈ ਕਿ ਅਸੀਂ ਪਰਿਵਾਰ ਨੂੰ ਹਰ ਹਾਲਤ 'ਚ ਇਨਸਾਫ ਦਿਵਾਵਾਂਗੇ ਔਰ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਨਿਰਪੱਖ ਤਰੀਕੇ ਨਾਲ ਕੀਤੀ ਜਾਏਗੀ।
ਰਿਪੋਰਟ ਦੇ ਮੁਤਾਬਕ ਹਾਲੇ ਤੱਕ ਕੋਈ ਵੀ ਸੱਟ ਐਦਾਂ ਦੀ ਨਹੀਂ ਲਿਖੀ ਜਿਹਦੇ ਨਾਲ ਇਹ ਪਤਾ ਚੱਲੇ ਕਿ ਇਹ ਇਲੈਕਟ੍ਰਿਕ ਕਰੰਟ ਨਾਲ ਸੱਟ ਲੱਗੀ ਹੈ। ਸਾਰੀਆਂ ਸੱਟਾਂ ਬਲੰਟ ਵੈਪਨ ਨਾਲ ਦਿੱਤੀਆਂ ਗਈਆਂ, ਠੀਕ ਹੈ। ਨੇਚਰ ਆਫ ਇੰਜਰੀਜ਼ ਹਜੇ ਨਹੀਂ ਦਿੱਤਾ ਗਿਆ ਕਿਸੇ ਵੀ ਇੰਜਰੀ ਦਾ, ਪਰ ਕਿਸੇ ਵੀ ਇੰਜਰੀ ਦੇ ਥੱਲੇ ਕੋਈ ਵੀ ਬੋਨ ਫ੍ਰੈਕਚਰ ਜਾਂ ਕੋਈ ਹੋਰ ਟਰਾਮਾ ਜਾਂ ਕੋਈ ਬਲੱਡ ਲਾਸ ਦੀ ਕਿਤੇ ਵੀ ਡਿਸਕ੍ਰਿਪਸ਼ਨ ਨਹੀਂ ਹੈ। ਮੈਸਿਵ ਬਲੱਡ ਲਾਸ ਜਿਹੜੀ ਕਿ ਕਾਜ਼ ਆਫ ਡੈਥ 'ਚ ਹੈਲਪ ਕਰੇ। ਕਾਜ਼ ਆਫ ਡੈਥ ਹਜੇ ਪੈਂਡਿੰਗ ਰੱਖਿਆ ਗਿਆ ਜੀ, ਠੀਕ ਹੈ। ਉਹ ਰਿਪੋਰਟਾਂ ਜਦੋਂ ਵਿਸਰਾ ਰਿਪੋਰਟਸ ਆਉਣਗੀਆਂ ਹਿਸਟੋਪੈਥੋਲੋਜੀ ਦੀ, ਕੈਮੀਕਲ ਦੀ, ਉਦੋਂ ਬਾਅਦ ਦਿੱਤਾ ਗਿਆ ਜਾਏਗਾ। ਤੇ ਫਿਲਹਾਲ ਤੱਕ ਕਿਸੇ ਵੀ ਸੱਟ ਨੂੰ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਲਿੰਕ ਨਹੀਂ ਕੀਤਾ ਗਿਆ ਕਾਜ਼ ਆਫ।
ਤੇ ਫਾਜ਼ਿਲਕਾ ਦੇ ਪਿੰਡ ਇਸਲਾਮਵਾਲਾ ਦੇ ਵਿੱਚ ਸਰਪੰਚ ਦੇ ਚੌਵੀ ਸਾਲਾ ਪੁੱਤਰ ਰੁਪਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਮ੍ਰਿਤਕ ਰੁਪਿੰਦਰ ਦਾ ਮਹਿਜ਼ ਦੋ ਦਿਨ ਪਹਿਲਾਂ ਵਿਆਹ ਹੋਇਆ ਸੀ, ਪਰ ਨਸ਼ੇ ਦੀ ਓਵਰਡੋਜ਼ ਨੇ ਪੂਰਾ ਘਰ ਤਬਾਹ ਕਰ ਦਿੱਤਾ। ਉਧਰ ਫਿਰੋਜ਼ਪੁਰ ਦੇ ਪਿੰਡ ਜੈਮਲਵਾਲਾ ਦੇ ਵਿੱਚ ਵੀ ਨਸ਼ੇ ਦੀ ਓਵਰਡੋਜ਼ ਨਾਲ ਮਾਪਿਆਂ ਦੇ ਇਕਲੌਤੇ ਪੁੱਤਰ ਦੀ ਜਾਨ ਚਲੀ ਗਈ। ਦੋ ਤਸਵੀਰਾਂ ਪੰਜਾਬ 'ਚ ਨਸ਼ੇ ਦੇ ਕੋਹੜ ਦੀਆਂ, ਇੱਕ ਫਾਜ਼ਿਲਕਾ ਦੀ, ਇੱਕ ਫਿਰੋਜ਼ਪੁਰ ਦੀ, ਦੋਨੋਂ ਸਰਹੱਦੀ ਜ਼ਿਲ੍ਹੇ ਨੇ। ਫਾਜ਼ਿਲਕਾ ਦੇ ਵਿੱਚ ਪਿੰਡ ਦੇ ਸਰਪੰਚ ਦਾ ਬੇਟਾ ਹੀ ਨਸ਼ੇ ਦੀ ਭੇਂਟ ਚੜ੍ਹ ਗਿਆ ਔਰ ਉਸ ਉਹ ਬੇਟਾ ਜਿਸ ਦਾ ਦੋ ਦਿਨ ਪਹਿਲਾਂ ਵਿਆਹ ਹੋਇਆ ਸੀ। ਔਰ ਦੂਸਰੇ ਪਾਸੇ ਫਿਰੋਜ਼ਪੁਰ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਜਾਨ ਗਈ, ਜੋ ਇਕਲੌਤਾ ਪੁੱਤਰ ਸੀ ਮਾਪਿਆਂ ਦਾ ਔਰ ਉਸ ਦੇ ਅੱਗੇ ਚਾਰ ਧੀਆਂ ਨੇ।
ਵਾਟਰ ਤੇ ਪਾਣੀ ਛੱਡਦਾ ਹੁੰਦਾ ਸੀਗਾ ਅਤੇ ਉੱਥੇ ਇੱਕ ਘਰ ਹੈਗਾ ਚਾਂਬੜੀਆਂ ਦਾ, ਉਹ ਚਿੱਟਾ ਵੇਚਦੇ ਆ ਅਤੇ ਉਹ ਉੱਥੇ ਹੀ ਰਹਿੰਦੇ ਸੀ ਵਾਟਰ ਵਰਕਸ 'ਚ। ਮੈਂ ਬੜੇ ਵਾਰੀ ਰੋਕਿਆ ਉਹਨਾਂ ਨੂੰ ਵੀ ਤੁਸੀਂ ਮੇਰੇ ਮੁੰਡੇ ਨਾਲ ਨਾ ਰਲਿਆ ਕਰੋ। ਉਹਨਾਂ ਨੇ ਮੇਰੇ ਮੁੰਡੇ ਨੂੰ ਦੱਸ ਦੇਣਾ, ਉਹਨੇ ਘਰੇ ਰਾਂਦ ਪਾਉਣੀ ਵੀ ਤੂੰ ਡੈਡੀ ਸਾਨੂੰ ਮੈਨੂੰ ਰੋਕਦਾ। ਉਹਨਾਂ ਨੇ ਉਹਨਾਂ ਨੇ ਗਲਤ ਕੰਮ 'ਤੇ ਲਾ ਤਾ।
ਆ ਮੇਰਾ ਜੀ ਕੱਲਾ ਕੱਲਾ ਹੀ, ਚਾਰ ਗੁੱਡੀਆਂ, ਦੋ ਕਾਕੇ ਵਿਆਹੁਣ ਵਾਲੇ ਸਾਰੇ ਹੀ।
ਕੀ ਇਹ ਵਿਆਹਿਆ ਹੋਇਆ ਹੈ?
ਇਹ ਵਿਆਹਿਆ, ਇਸੇ ਦੀਆਂ ਚਾਰ ਗੁੱਡੀਆਂ ਨੇ, ਦੋ ਲੜਕੇ ਆ।
ਕੀ ਗੱਲ ਬਣੀ?
ਇਹ ਘਰੋਂ ਚੰਗਾ ਭਲਾ ਆ, ਇੱਥੋਂ ਲੈ ਗਏ ਨੇ, ਟੀਕਾ ਲਾ ਲਿਆ ਤੇ ਇੱਥੇ ਮੁੱਕ ਗਿਆ।
ਤੇ ਹੁਣ ਤੁਹਾਨੂੰ ਸੰਗਰੂਰ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ, ਜਿੱਥੇ ਨੌਜਵਾਨਾਂ ਨੂੰ ਸਟੰਟ ਕਰਨਾ ਮਹਿੰਗਾ ਪੈ ਗਿਆ। ਚਲਦੀ ਸਕਾਰਪੀਓ ਦੇ ਵਿੱਚ ਨੌਜਵਾਨ ਸਟੰਟ ਕਰ ਰਹੇ ਸੀ, ਕਿਉਂਕਿ ਅੱਜ ਕੱਲ ਰੀਲ ਕਲਚਰ ਬਹੁਤ ਜ਼ਿਆਦਾ ਚੱਲਦਾ ਔਰ ਰੀਲ ਬਣਾਉਣ ਦੇ ਚੱਕਰ 'ਚ ਨੌਜਵਾਨ ਅਜਿਹੇ ਸਟੰਟ ਕਰਦੇ ਨੇ। ਪੁਲਿਸ ਨੇ ਨੌਜਵਾਨਾਂ ਨੂੰ ਘੇਰ ਲਿਆ, ਦੋ ਹਜ਼ਾਰ ਦਾ ਚਲਾਨ ਕੱਟਿਆ ਔਰ ਟਰੈਕ ਕੀਤਾ ਗਿਆ।
ਓ ਵਾਹ ਓਏ ਪਤੰਦਰੋ, ਸਾਲੀ ਐਂਟਰੀ ਬੜੀ ਜ਼ਬਰਦਸਤ ਮਾਰੀ ਆ ਓਏ, ਜਮਾ ਸਾਊਥ ਦੀਆਂ ਫਿਲਮਾਂ ਵਾਲੀ ਆ।
ਪਹਿਲਾਂ ਉਹਨਾਂ ਨੂੰ ਰੀਲ ਦੇਖ ਕੇ ਉਹਨਾਂ ਨੂੰ ਟਰੈਕ ਕੀਤਾ ਗਿਆ, ਫਿਰ ਉਸ ਤੋਂ ਬਾਅਦ ਉਹਨਾਂ ਦਾ ਚਲਾਨ ਕੱਟਿਆ ਔਰ ਨੌਜਵਾਨਾਂ ਨੇ ਪੁਲਿਸ ਦੇ ਸਾਹਮਣੇ ਆਪਣੀ ਗਲਤੀ ਮੰਨੀ, ਜਿਸ ਤੋਂ ਬਾਅਦ ਉਹਨਾਂ ਨੂੰ ਚਲਾਨ ਕੱਟ ਕੇ ਸਮਝਾ ਕੇ
ਪੁੱਤ ਫਿਰ ਰਜਨੀਕਾਂਤ ਨੂੰ ਵੀ ਮਿਲ ਲੈ।
ਓ ਵਾਹ ਓਏ ਪਤੰਦਰੋ, ਸਾਲੀ ਐਂਟਰੀ ਬੜੀ ਜ਼ਬਰਦਸਤ ਮਾਰੀ ਆ ਓਏ, ਜਮਾ ਸਾਊਥ ਦੀਆਂ ਫਿਲਮਾਂ ਵਾਲੀ ਆ।
ਘਰ ਭੇਜ ਦਿੱਤਾ ਗਿਆ ਤੇ ਅੱਗੇ ਤੋਂ ਅਜਿਹਾ ਨਾ ਕਰਨ ਦੀ ਚੇਤਾਵਨੀ ਦਿੱਤੀ।
ਪੁੱਤ ਫਿਰ ਰਜਨੀਕਾਂਤ ਨੂੰ ਵੀ ਮਿਲ ਲੈ।
ਨੀ ਉਹ ਗੱਲਾਂ ਜੋਗਿਆ ਬਸ ਫੋਕੀਆਂ ਹੀ ਛੱਡਣ ਕੜੂਸਾਂ ਬੱਲੀਏ, ਗਾੜੀ ਗਾੜੀ ਲੱਗ।
ਉਹ ਵਾਹ ਓਏ ਪਤੰਦਰੋ, ਸਾਲੀ ਐਂਟਰੀ।
ਪਹਿਲਾਂ ਅਹ, ਆਪਣੇ ਗੱਡੀ ਦੇ ਵਿੱਚ ਕਨੈਕਟਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਡਰਾਈਵਰ ਸਾਈਡ ਤੋਂ ਕਨੈਕਟਰ ਸਾਈਡ ਚੇਂਜ ਕਰ ਲਈ ਚੱਲਦੀ ਗੱਡੀ ਦੇ ਵਿੱਚ, ਜਿਸ ਇੱਕ ਵੀਡੀਓ ਵਾਇਰਲ ਹੋਈ ਸੀਗੀ। ਅਸੀਂ ਇਹਨਾਂ ਨੂੰ ਬੱਚਿਆਂ ਨੂੰ ਬੁਲਾਇਆ, ਜਿਸ ਦੇ ਸੰਬੰਧ ਵਿੱਚ ਉਹਨਾਂ ਇਹਨਾਂ ਦਾ ਚਲਾਨ ਵੀ ਕੀਤਾ ਗਿਆ, ਇਹਨਾਂ ਨੂੰ ਸਮਝਾਇਆ ਗਿਆ, ਪਰ ਇਹਨਾਂ ਨੇ ਸਾਡੀ ਗੱਲ ਤੇ ਅਸਰ ਕੀਤਾ ਤੇ ਇਹ ਇੱਕ ਸੰਦੇਸ਼ ਦੇਣਾ ਚਾਹੁੰਦੇ ਨੇ ਵੀ ਅਸੀਂ ਅੱਗੇ ਤੋਂ ਅਜਿਹਾ ਨਹੀਂ ਕਰਾਂਗੇ ਕਿਉਂਕਿ
ਬਸ ਅਸੀਂ ਅਣਜਾਣ ਮੱਤ ਜਾਣ ਕੇ ਚੱਲਦੀ ਗੱਡੀ 'ਚ ਇੰਸਟਾਗ੍ਰਾਮ ਤੇ ਵੀਡੀਓ ਪਾਉਣ ਦੇ ਲਈ ਅਸੀਂ ਸਟੰਟ ਕੀਤਾ, ਜੋ ਕਿ ਸਾਨੂੰ ਅ, ਮਹਿਸੂਸ ਹੋਇਆ ਵੀ ਅਸੀਂ ਗਲਤ ਕੀਤਾ। ਠੀਕ ਹੈ ਜੀ, ਇਹ ਨਾਲ ਸਾਡੀ ਵੀ ਜਾਨ ਸਕਦੀ, ਕਿਸੇ ਹੋਰ ਦੀ ਵੀ ਜਾਨ ਜਾ ਸਕਦੀ ਸੀ। ਸੋ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਹੋਰ ਵੀ ਕੋਈ ਵੱਡਾ ਅੱਡੇ ਦਾ ਜਾਂ ਛੋਟਾ ਭਰਾ ਸਾਡਾ ਕੋਈ ਇਹੋ ਜਿਹਾ ਸਟੰਟ ਨਾ ਕਰੇ।
ਤੇ ਚੰਡੀਗੜ੍ਹ ਦੇ ਵਿੱਚ ਬਿਜਲੀ ਮੰਤਰੀਆਂ ਦੀ ਇੱਕ ਮੀਟਿੰਗ ਹੋਈ। ਮੀਟਿੰਗ ਦੀ ਅਗਵਾਈ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਨੇ ਕੀਤੀ। ਉਹਨਾਂ ਕਿਹਾ ਕਿ ਅਗਸਤ ਦੋ ਹਜ਼ਾਰ ਪੱਚੀ ਦੇ ਤੱਕ ਅਸੀਂ ਸਾਰੇ ਪ੍ਰੀਪੇਡ ਮੀਟਰ ਲਾ ਦੇਵਾਂਗੇ। ਹਰ ਸਰਕਾਰੀ ਦਫ਼ਤਰ ਤੇ ਹਰ ਘਰ ਦੇ ਵਿੱਚ ਪ੍ਰੀਪੇਡ ਮੀਟਰ ਹੋਏਗਾ। ਉਹਨਾਂ ਕਿਹਾ ਕਿ ਬਿਜਲੀ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸਿਖਰਲੀ ਮੰਗ ਹੈ ਉਹ ਢਾਈ ਸੌ ਗੀਗਾਵਾਟ ਸੀ ਔਰ ਇਸ ਵਾਰ ਅਨੁਮਾਨ ਹੈ ਕਿ ਦੋ ਸੌ ਉਣਹੱਤਰ ਗੀਗਾਵਾਟ ਹੋਏਗਾ।
सबको ये बताया है कि देश के प्रधानमंत्री जी ने जैसा एक कहा है कि देश को दो हज़ार सैंतालीस तक हमको विकसित भारत बनाना है, तो विकसित भारत बनाने के लिए हमारा जो पावर डिपार्टमेंट का नारा है कि power for all at all times, ये हमने सिद्ध करके दिखाना है कि कभी पावर की कमी नहीं आने देंगे। जो प्रदेश, जो देश पावर डेफिसिट होता था, आज पावर सरप्लस की ओर हम जा रहे हैं और पावर सरप्लस हम हो चुके हैं। उस हिसाब से हर प्रदेश की क्या क्या स्थितियां हैं, क्या क्या समस्याएं हैं, क्या क्या उनके सुझाव हैं, जनरेशन किस प्रकार से बढ़ाई जा सकती है, ट्रांसमिशन में क्या क्या काम और किया जा सकता है, डिस्कॉम में क्या क्या कठिनाइयां हैं, कुछ नए आयाम भी उसकी खुल करके चर्चा होती है। लगभग छह घंटे की इस मीटिंग में हर विषय की बारीकी से चर्चा हुई और मुख्य रूप से जिसके अंदर ये तय किया गया कि हम आने वाले दो हज़ार पच्चीस अगस्त तक पहला विषय तय किया है कि जो प्रीपेड स्मार्ट मीटर्स हैं, सभी government offices, government employees, government colonies, इन सब में इकतीस अगस्त तक प्रीपेड मीटर लगा दिए जाएंगे, ताकि पहले पेमेंट करो, जैसा हम टेलीफोन के विषय में करते हैं, बाद में आपको सेवा मिलेगी। इसको बाद में और भी समाज के बाकी कंज्यूमर के ऊपर भी लागू किया जाएगा।
ਤੇ ਪ੍ਰਧਾਨ ਮੰਤਰੀ ਮੋਦੀ ਨੂੰ ਜੀ ਸੱਤ ਸੰਮੇਲਨ ਦਾ ਸੱਦਾ ਮਿਲਿਆ ਹੈ। ਜੀ ਸੱਤ ਸੰਮੇਲਨ ਕੈਨੇਡਾ ਦੇ ਵਿੱਚ ਹੋ ਹੋਣ ਜਾ ਰਿਹਾ ਹੈ ਔਰ ਪੀਐਮ ਮੋਦੀ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਹੈ। ਪੰਦਰਾਂ ਤੋਂ ਸਤਾਰਾਂ ਜੂਨ ਤੱਕ ਕੈਨੇਡਾ ਦੇ ਵਿੱਚ ਇਹ ਸੰਮੇਲਨ ਹੋਣਾ ਹੈ। ਪਿਛਲਾ ਸਮਾਂ ਜਿਹੜਾ ਹੈ, ਇਹ ਇਹ ਸੰਮੇਲਨ ਇਸ ਲਈ ਮਹੱਤਵਪੂਰਨ ਹੈ ਕਿ ਪਿਛਲੇ ਸਮੇਂ ਦੇ ਵਿੱਚ ਕੈਨੇਡਾ ਦੇ ਨਾਲ ਭਾਰਤ ਦੇ ਸੰਬੰਧ ਵਿਗੜੇ ਨੇ ਔਰ ਕੈਨੇਡਾ ਦੇ ਨਾਲ ਕਿਉਂਕਿ ਸਭ ਤੋਂ ਜ਼ਿਆਦਾ ਕੈਨੇਡਾ ਦੇ ਵਿੱਚ ਭਾਰਤੀ ਪੰਜਾਬੀ ਸਟੂਡੈਂਟਸ ਜਾਂਦੇ ਨੇ ਔਰ ਸਭ ਤੋਂ ਵੱਧ ਪੰਜਾਬੀ ਕੈਨੇਡਾ ਦੇ ਵਿੱਚ ਰਹਿੰਦੇ ਨੇ, ਭਾਰਤੀ ਕੈਨੇਡਾ ਦੇ ਵਿੱਚ ਰਹਿੰਦੇ ਨੇ। ਇਸ ਕਰਕੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਸਬੰਧਾਂ ਦੇ ਵਿੱਚ ਖਰਾਬੀ ਆਈ, ਸਬੰਧ ਵਿਗੜੇ, ਕਾਫੀ ਬੈਨ ਲਾਏ ਗਏ ਇੱਕ ਦੂਸਰੇ ਤੇ, ਬਿਆਨਬਾਜ਼ੀਆਂ ਤੱਕ ਚੱਲਦੀਆਂ ਰਹੀਆਂ। ਪਰ ਹੁਣ ਪ੍ਰਧਾਨ ਮੰਤਰੀ ਦਾ ਇਹ ਦੌਰਾ ਕਾਫੀ ਪੱਖਾਂ ਤੋਂ ਅਹਿਮ ਦੇਖਿਆ ਜਾ ਰਿਹਾ ਹੈ ਕਿ ਇਸ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਸਬੰਧ ਬਿਹਤਰ ਹੋਣ ਦੀ ਆਸ ਬੱਝੇਗੀ। ਤੇ ਦੁਨੀਆ ਦੇ ਸਭ ਤੋਂ ਉੱਚੇ ਰੇਲਵੇ ਪੁਲ ਦਾ ਉਦਘਾਟਨ ਹੋ ਗਿਆ ਹੈ। ਪ੍ਰਧਾਨ ਮੰਤਰੀ ਮੋਦੀ ਨੇ ਚਿਨਾਬ ਰੇਲਵੇ ਪੁਲ ਦਾ ਅੱਜ ਉਦਘਾਟਨ ਕੀਤਾ ਔਰ ਵੰਦੇ ਭਾਰਤ ਟ੍ਰੇਨ ਨੂੰ ਪੀਐਮ ਨੇ ਹਰੀ ਝੰਡੀ ਦਿਖਾਈ। ਕਟਰਾ ਸ਼੍ਰੀਨਗਰ ਵਿਚਾਲੇ ਚੱਲਣ ਵਾਲੀ ਇਹ ਟ੍ਰੇਨ ਹੈ। ਛਿਆਲੀ ਹਜ਼ਾਰ ਕਰੋੜ ਦੇ ਵਿਕਾਸ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ।
आज का दिन इतिहास रचने जा रहा है और इसका हिस्सा बनने जा रहे हैं पहले जो यात्री जो कि कटरा से कश्मीर तक का सफर वंदे भारत में करेंगे। हमारे साथ कुछ यात्री मौजूद हैं, उनसे हम जरूर बात करने की कोशिश करेंगे आ, कि सबसे पहले मैम मैं आपसे जानना चाहूंगी, आप आज पहली बार सफर करके ट्रेन से आप कश्मीर जा रही हैं, एक ऐतिहासिक दिन है आज, आप मानती हैं, तो कैसा लग रहा है आपको?
हाँ, बहुत अच्छा लग रहा है, अलग सी खुशी हो रही है कश्मीर जाने की।
क्या मैसेज देंगे देश के हर नागरिक को, क्योंकि अब तो अमरनाथ यात्रा आने वाली है, लोग कश्मीर का रुख करने वाले हैं?
मैम मैसेज यही है, आएँ जाएँ और सब अपनी खुशियाँ बांटें इसमें, इससे ज़्यादा कुछ नहीं।
सर आप कुछ कहेंगे?
आ, ये एक हिस्टोरिक मोमेंट है और सबसे पहले मुझे बहुत खुशी है कि मैं इस हिस्टोरिक मोमेंट का हिस्सा बन रहा हूँ और मैं अपने देश की सरकार और पर्टिकुलरली प्रधानमंत्री मोदी जी का शुक्रिया अदा करूंगा कि जो योजना काफ़ी टाइम से चल रही थी वो सपना आज हमारा साकार हुआ और आज हम।
तरतालीस हजार करोड़ से ऊपर का प्रोजेक्ट, जो जो कहते हैं ना भी विकसित विकसित जम्मू कश्मीर श्रीनगर होने के लिए ये प्रोजेक्ट आज शुरू किया है और इसीलिए किया है कि पाकिस्तान जैसे जो एक शैतान देश है, उसने सोचा भी ये मैं बात करके बीस लोगों को मार के और कश्मीर को यहां ठप कर दूंगा। उनकी कुर्बानी हमारे सिर माथे पे ऑपरेशन सिंदूर इसीलिए नाम दिया गया है। वो जख्म हम सहन करेंगे, लेकिन कश्मीर जो उनकी पीछे सोच है पाकिस्तान की भी कश्मीर पीछे छोड़ दे और देश देखना बंद कर दे कश्मीर की तरफ, उसे प्रधानमंत्री जी ने आज मुंह तोड़ जवाब दिया है भी कश्मीर, श्रीनगर, जम्मू कश्मीर को अगर आप ऐसी कोशिश करोगे उससे ज्यादा हम अपने दिल के साथ लगाएंगे। और ईद के दिन आज आप दिन देखो भी कितना बड़ा तोहफा वो अल्लाह की मर्जी से प्रधानमंत्री जी आए और ये दिखाया भी हम आपके गले से गला लगना गले लगना चाहते हैं। आज एक कश्मीरी के खास मन में ये बात जरूर जाएगी। और इसके बाद जब प्राइम मिनिस्टर आ गए, हम लोग यहां पहुंच गए, मुझे मैं धन्यवाद करता हूं अपने प्राइम मिनिस्टर अश्विनी वैष्णव जी का, जो हमारे मंत्री हैं, उन्होंने कटरा से इधर ट्रेन चलाई, मुझे कश्मीर से कटरा के लिए मौका मिला यहां पे चलाने का। मकसद क्या है? मकसद क्या है भी वो जो हम चाहते हैं भी एक जैसे पहले कई कई महीने लग जाते थे दोबारा टूरिस्ट आने के लिए, हमने कुछ दिनों के अंदर ये किया है। और यात्रा भी है, ईद भी है, और ये बड़ी ट्रेन, इससे हर जो टूरिस्ट आएगा ही आएगा। और दूसरा गुड्स ट्रेन जब चलेंगी उससे यहाँ का पेरिशेबल गुड है, चाहे अपना कोई भी फ्रूट है, चाहे एप्पल है, चाहे चेरीज है, चाहे सैफरन, कोई भी चीज है, वो घंटों में दिल्ली पहुंचेगी और घंटों में कन्याकुमारी तक पहुंचेगी जहां भी। और वहां से यहां डेवलपमेंट के लिए कोई भी चीज चाहिए ऑर्डर देंगे और वहां से यहां पहुंच जाएगी। ये मतलब विकसित कश्मीर, विकसित हिंदुस्तान, भारत, आज उसकी नींव रखी।